ਬਟਾਲਾ ਚ ਕਾਦੀਆਂ ਰੋਡ ਤੇ ਇੱਕ ਦਰਦਨਾਕ ਹਾਦਸਾ ਹੋਇਆ ਇਸ ਹਾਦਸੇ ਚ ਵਾਈਟ ਐਵੇਨਿਊ ਦੇ ਰਹਿਣ ਵਾਲੇ ਬਜ਼ੁਰਗ ਗੁਰਬਚਨ ਸਿੰਘ ਘਰ ਤੋਂ ਕੁਝ ਕੰਮ ਲਈ ਜਿਵੇਂ ਹੀ ਬਾਹਰ ਆਏ ਤਾਂ ਸੜਕ ਕਿਨਾਰੇ ਪੈਦਲ ਜਾ ਰਹੇ ਗੁਰਬਚਨ ਸਿੰਘ ਨੂੰ ਪਿੱਛੋਂ ਆ ਰਹੀ ਗੱਡੀ ਨੇ ਪੂਰੀ ਜੋਰ ਨਾਲ ਟੱਕਰ ਮਾਰੀ ਅਤੇ ਮੁੜ ਗੱਡੀ ਬੇਕਾਬੂ ਹੁੰਦੀ ਹੋਈ ਡਿਵਾਈਡਰ ਦੇ ਨਾਲ ਵੀ ਜਾ ਟਕਰਾਈ ਜਦਕਿ ਸਥਾਨਕ ਲੋਕਾਂ ਨੇ ਗੱਡੀ ਦਾ ਪਿੱਛਾ ਕਰ ਗੱਡੀ ਨੂੰ ਡਰਾਈਵਰ ਸਮੇਤ ਕਾਬੂ ਕੀਤਾ ਅਤੇ ਪੁਲਿਸ ਹਵਾਲੇ ਕੀਤਾ ਇਸ ਹਾਦਸੇ ਦੀ ਪੂਰੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਔਰ ਇਸ ਮੌਕੇ ਤੇ ਮ੍ਰਿਤਕ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਅਤੇ ਮ੍ਰਿਤਕ ਦਾ ਬੇਟਾ ਵੀ ਵਿਦੇਸ਼ ਵਿੱਚ ਰਹਿੰਦਾ ਹੈ ਜਿਸ ਨੂੰ ਪਿਤਾ ਦੀ ਮੌਤ ਦੀ ਖਬਰ ਦਿੱਤੀ ਗਈ ਹੈ ਉੱਥੇ ਹੀ ਸਥਾਨਕ ਲੋਕਾਂ ਅਤੇ ਮ੍ਰਿਤਕ ਦੀ ਪਤਨੀ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਉਧਰ ਪੁਲਿਸ ਜਾਂਚ ਅਧਿਕਾਰੀ ਬਲਦੇਵ ਸਿੰਘ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਇਸ ਮਾਮਲੇ 'ਚ ਕੇਸ ਦਰਜ ਕੀਤਾ ਗਿਆ ਹੈ ਅਤੇ ਕਾਰ ਸਮੇਤ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰਜੀਤ ਕੌਰ ਕੀ ਘਟਨਾ ਹੈ ਕਰੋਨਾ ਤਿਆਰ ਹੋਂਡੇ ਆ ਮੈਨੂੰ ਕਹਿੰਦੇ ਨੇ 11 ਵਜੇ ਫੇਰ ਕਹਿੰਦੇ 12 ਵਜੇ ਲਕਿਆ ਮੈਂ ਚੱਲਿਆ ਪੈਸੇ ਪਾਣ ਅਜੀ ਹੋ ਗਏ ਨੇ ਮੈਂ ਅੰਦਰ ਨੂੰ ਆਈ ਆ ਅੰਦਰ ਆਈ ਆ ਤਾਂ ਗੱਡੀ ਠਾ ਹੋਈ ਏ ਮੁੜ ਕੇ ਦੋ ਮੁੰਡੇ ਆਏ ਨੇ ਮਗਰ ਕਹਿੰਦੇ ਤੁਹਾਡਾ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ ਤੇ ਕਹਿੰਦੇ ਕੋਈ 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 ਬੰਦਾ ਭੇਜੋ ਮਗਰ ਮੈਂ ਆ ਬੰਦਾ ਮੇਰੇ ਕੋਲ ਕੋਈ ਨਹੀਂ ਮੈਂ ਕਲੀ ਹੈਗੀ ਆ ਮੈਂ ਕੀ ਕਰਾਂ ਇੱਥੇ ਮਾਫਰ ਵੇੜ ਚ ਘਰੋਂ ਵਾਟੀ ਪਾਈ ਫਿਰ ਨਾਲ ਦੀ ਆਈਆਂ ਚਾਹ ਪਾਣੀ ਪਾਈ ਹੋਣਾ ਪਿਆ ਲਿਆ ਫਿਰ ਗੱਡੀ ਜੀ ਉਹਨਾਂ ਨੇ ਸਕੂਟੀ ਬਾਕੇ ਖੜਿਆ ਹਸਤਾ ਹਸਤਾ ਮੈਂ ਗਈ ਆ ਉਸੇ ਲੰਮੇ ਪਿਆਸ ਚੁਪ ਕਰਕੇ ਇੱਥੋਂ ਆ ਫਟ ਗਿਆ ਵਾ ਆ ਫਟ ਗਿਆ ਵਾ ਇੱਥੋਂ ਤੱਕ ਅੱਖਾਂ ਮੀਟੀਆਂ ਹਾਂ ਮੈਨੂੰ ਤਾਂ ਪਤਰਾ ਕੋਈ ਨਹੀਂ ਪੜਾ ਮੈਨੂੰ ਕੋਈ ਨਹੀਂ ਪਤਾ ਬਰਾ ਲੇਕਰ ਹੇ ਹਾਂ ਕਹਿੰਦਾ ਮੈਂ ਤੇ ਹੈ ਪਉਣ ਚੱਲਿਆ ਵਾਂ ਕਬਰਾਨਾ ਪਿਆਹੇ ਪਵਾ ਕੇ ਮਾਉਣਾ ਫੇਰ ਸਬਜੀ ਬਣਾਈ ਤੇ ਖਾਵਾਂਗੇ ਨਾ ਸਬਜੀ ਬਣੀ ਨਾ ਆਇਆ ਕਹਿੰਦਾ ਮਾਜ ਨਾ ਕਬਰਾਨਾ ਤੂੰ ਆਈ ਨਾ ਮਮਾ ਗਿਆ ਤੇ ਆਇਆ ਚੰਗਾ ਗਿਆ ਕਹਿੰਦਾ ਮੈਂ ਕਾਲੀ ਕੋਟ ਪਾ ਕੇ ਗਿਆ ਕਾਲਾ ਜੱਤਵਾ ਕੋਟ ਪਾ ਕੇ ਗਿਆ ਮੈਨੂੰ ਕਹਿੰਦਾ ਕੰਬਲੀ ਵੀ ਲੈ ਲਾ ਮੈਂ ਮਰਜੀ ਤੇਰੀ ਖਣ ਨਹੀਂ ਕਾੜਨੀ ਖਣ ਨਾ ਕਾੜ ਕੰਬਲੀ ਮੇਰੇ ਬੁੱਕਲ ਮਾਰੀ ਕਰੋ ਨਿਕਲ ਗਿਆ ਹੈ ਬਸ ਉਹ ਤੇ ਆ ਵਾਰਦਾ ਹੋ ਗਈ ਹੈ ਮੈਂ ਤੇ ਉਹਦੇ ਪ੍ਰਾਤ ਸਮਾਨ ਚੁਕਲ ਸੇ ਤੇ ਹਸਤਾਲ ਵੀ ਚੁਕਿਆ ਇਥੇ ਵੀ ਚੁਕਿਆ ਹੁਣ ਤੇ ਮੇਨ ਸਾਹ ਚੜਦਾ ਹੀ ਹੁਣ ਮੇ ਕੋ ਗੱਲ ਨਹੀਂ ਹੁੰਦੀ ਮੇਰਾ ਨਾਮ ਰঞ্জੀਤ ਸਿੰਘ ਹੈ ਜੀ ਮੈਂ ਵਾਈਟ ਐਵੇਨਿਊ ਇਸੇ ਕਲੋਨੀ ਦਾ ਰਹਿਣ ਵਾਲਾ ਜੀ ਸਰ ਕੀ ਘਟਨਾ ਜੀ ਇਹਨਾਂ ਨੇ ਘਟਨਾ ਇਸ ਤਰ੍ਹਾਂ ਜੀ ਸਾਡੇ ਬਹੁਤ ਹੀ ਨੀਅਰਸਟ ਬੁਢਿਸਤ ਕਾਰਜੋਗ ਅੰਕਲ ਸਰਦਾਗਰ ਭਜਨ ਸਿੰਘ ਜੀ ਇਹ ਕੱਲ ਆਪਣਾ ਇੱਥੇ ਗਏ ਆ ਥੋੜਾ ਜਿਹਾ ਰੋਡ ਤੇ ਚੜੇ ਆ ਤੇ ਚੁੰਗੀਵਾਲ ਨੂੰ ਜਾਣਾ ਸੀ ਨਾ ਥੋੜਾ ਜਿਹਾ ਡੇਲੀ ਜਾਂਦੇ ਸੀ ਆਪਣੀ ਸਾਈਡ ਜਾ ਰਹੇ ਸੀ ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਕਿ ਪਿੱਛੋਂ ਇੱਕ Swift ਗੱਡੀ ਆਈ ਆ ਜਿਨੇ ਇਹਨਾਂ ਨੂੰ ਬਹੁਤ ਜ਼ੋਰ ਜ਼ੋਰ ਸਿੱਟ ਕੀਤਾ ਆ ਤੇ ਆਨ ਦਾ ਸਪੋਰਟੀ ਇਹਨਾਂ ਦੀ ਡੈਥ ਹੋਈ ਆ ਤੇ Swift ਗੱਡੀ ਵਾਲਾ ਉਹਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ ਉਸ ਤੋਂ ਬਾਅਦ ਉਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਾਡੇ ਉੱਥੇ ਵੀ ਕਾਫੀ ਬੰਦੇ ਵਾਕਫ ਹੈਗੇ ਸੀ ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਤੇ ਉਹ ਹੁਣ ਅਰਮਾਣ ਸਟੇਟ ਚੌਂਕੀ ਵਿੱਚ ਲਿਆ ਕੇ ਉਹਨੂੰ ਬਿਠਾਇਆ ਹੋਇਆ ਆ ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ ਕੋਈ ਸੀਸੀਟੀਵੀ ਵੀ ਹੈਗੀ ਹੈ ਹਾਂਜੀ ਸੀਸੀਟੀਵੀ ਵੀਡੀਓ ਵੀ ਕੋਈ ਹੈਗੀ ਹੈ ਸੀਸੀਟੀ ਹਾਂਜੀ ਵੀਡੀਓ ਹੈਗੀ ਹੈ ਜੀ ਸੀਸੀਟੀ ਵੀਡੀਓ ਮੇਰੇ ਕੋਲ ਪਈ ਆ ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦੇਵਾਂਗਾ ਕੁਝ ਕਰਨੀ ਜੀ ਬਾਕੀ ਪਰਿਵਾਰ ਚ ਕੌਣ-ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਆ ਜੀ ਦੋਵੇਂ ਬੇਟੇ ਵਿਦੇਸ਼ ਚ ਰਹਿੰਦੇ ਆ ਤੇ ਉਹਨਾਂ ਲਈ ਬੜਾ ਇਹ ਜਿਹੜਾ ਆ ਨਾ ਸਹਿਯੋਗ ਵਾਲੀ ਗੱਲ ਆ ਕਿ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ ਮਤਲਬ ਘਰ ਚ ਖਿਆਲ ਰੱਖਣ ਵਾਲੇ ਹਿਸੇ ਵੀ ਖਿਆਲ ਰੱਖਣ ਵਾਲੇ ਬੱਸ ਜੀ ਸਾਰੇ ਕਰਤਾ ਤਾਤਾ ਹੋਏ ਸੀ ਇਹ ਵੀ ਥੋੜਾ ਜਿਹਾ ਕਾਫੀ ਥੋੜਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ ਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ ਨਾ ਸਹਿਜਗ ਵਾਲਾ ਘਾਟਾ ਆ ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ। ਦੋਨਾਂ ਨੂੰ ਇਸ ਬੰਦੇ ਚ ਕਾਰਵਾਈ ਇੱਥੇ ਆਪਾਂ ਸਰਜੀਤਕੌਰ ਦੇ ਬਿਆਨਾਂ ਦੇ ਉੱਤੇ ਜਿਹੜੀ ਐਫਆਈਆ ਲਾਂਚ ਕੀਤੀ ਆ ਐਫਆਈਆ ਨੰਬਰ ਹੈਗਾ ਵਾ 31 304 ए 279 ਆਈਪੀਸੀ ਤਾ ਗੱਡੀ ਕਿਉਂ ਦੀ ਫੜੀ ਗਈ? ਹਾਂਜੀ ਗੱਡੀ ਜਿਹੜੀ ਆ ਜਿਹਦਾ ਐਕਸੀਡੈਂਟ ਹੋਇਆ ਉਹ ਗੱਡੀ ਆਪਾਂ ਕਬਜ਼ੇ ਚ ਲਈ ਆ 0177